ਉਹ ਤਾਂ ਕਿਹੜ ਤਾਂ ਭਗਵੰਤ ਮਾਨ ਸਾਰਿਆਂ ਨਾਲ ਕੱਢ ਰਿਹਾ। ਤੁਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਨਾਲ ਉਹ ਉਂਗਲਾਂ ਕਰ ਕਰਕੇ, ਕਿਚੀਚੀਆਂ ਲੈ ਕੇ ਬਾਜਵੇ ਨਾਲ, ਸੁਖੀ ਰੰਧਾਵੇ ਨਾਲ, ਰਾਜੇ ਵੜਿੰਗ ਨਾਲ ਬਦਤਮੀਜ਼ੀ ਕਰਦਾ ਔਰ ਉਹਨਾਂ ਨੂੰ ਧਮਕਾਉਂਦਾ ਵਿਧਾਨ ਸਭਾ ਦੇ ਅੰਦਰ। ਸੋ ਇਸ ਕਰਕੇ ਉਹ ਜਿਹੜਾ ਇਹਦਾ ਉਹ ਜਿਹੜਾ ਇਹਦਾ ਕੈਰੈਕਟਰ ਹੈਗਾ, ਇੱਕ ਪਹਿਲੂ ਆ ਭਗਵੰਤ ਮਾਨ ਦਾ, that stands exposed, that he is misusing police force, vigilance to settle personal scores. ਲੇਕਿਨ ਇੱਕ ਲਾਰਜਰ ਤਸਵੀਰ ਇਹ ਹੈ ਪੰਜਾਬ ਦੀ ਕਿ ਦੋ ਸਾਲਾਂ 'ਚ ਜੋ ਇਹਨਾਂ ਨੇ ਵੀਆਈਪੀ ਕਲਚਰ ਦੇ ਛਿੱਕੇ ਛਿੱਕੇ ਤੇ ਟੰਗਿਆ, ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਔਰ ਹੈਲੀਕਾਪਟਰਾਂ ਤੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਨੇ, ਕੇਜਰੀਵਾਲ ਸਾਹਿਬ ਵਾਸਤੇ ਦੇਸ਼ ਵਿੱਚ ਲੈ ਕੇ ਜਾਂਦੇ ਨੇ, ਸਵਰਾਜ ਦੀ ਆਪਣੀ ਹੀ ਬਣਾਈ ਨੀਤੀ ਤੋੜੀ। ਜੋ ਉਹਨਾਂ ਨੇ ਪ੍ਰੋਮਿਸਸ ਕੀਤੇ ਸੀ ਕਿ ਅਸੀਂ ਪੈਂਚਰਾਂ ਵਾਲੇ ਸਾਦੇ ਜਿਹੇ ਬੰਦੇ ਲੈ ਕੇ ਆਵਾਂਗੇ, ਲੇਕਿਨ ਅੱਜ ਇਹਨਾਂ ਦੇ ਐਮਐਲਏ ਲਫੇੜੇ ਮਾਰਨ ਤੇ ਆ ਗਏ ਆ। ਕੀ ਨਾਂ ਇਹਦਾ, ਉਗੋ ਕੇ ਕੀ ਹੈ ਇਹਦਾ, ਉਗੋ ਕੇ ਲਫੇੜੇ ਮਾਰੂ ਤੇਰੇ ਸਰਪੰਚਾ। ਕੋਈ ਕਬਜ਼ੇ ਕਰ ਰਿਹਾ ਵਾ, ਕੋਈ ਕੋਠੀਆਂ ਤੇ ਕਰ ਰਿਹਾ। ਸੋ ਇਸ ਕਰਕੇ ਇਹ ਸਾਰੀ ਇੱਕ ਲਾਰਜਰ ਸੱਠ ਸੱਤਰ ਹਜ਼ਾਰ ਸਾਡੇ ਕਰੋੜ ਕਰਜ਼ਾ ਚੜਾ ਦਿੱਤਾ ਔਰ ਜੋ ਲਾਅ ਐਂਡ ਆਰਡਰ ਇਸ ਵਕਤ ਹੈ ਪੰਜਾਬ ਦੀ, ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਮੇਰੀ ਪਾਰਟੀ ਨੇ ਮੈਨੂੰ ਨੋਮੀਨੇਟ ਕੀਤਾ। ਮੈਂ ਉਹਨਾਂ ਦਾ ਭਰੋਸਾ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰੂੰਗਾ, ਹਰ ਮੁਮਕਿਨ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦੇ ਭਰੋਸੇ ਤੇ ਪੂਰਾ ਉਤਰ ਸਕਾਂ। ਤੇ ਉਹ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਕਿ ਸੰਗਰੂਰ ਤੇ ਸੁਨਾਮ ਤੇ ਦਿੜਬਾ ਤੇ ਧੂਰੀ ਤੇ ਲਹਿਰੇ, ਇਹਨਾਂ ਲੋਕਾਂ ਦੀਆਂ ਜਜ਼ਬਾਤਾਂ ਦੀ ਤਰਜਮਾਨੀ ਕਰਕੇ ਲੋਕ ਸਭਾ ਦੇ ਵਿੱਚ ਆਪਣੀ ਗੱਲ ਠੀਕ ਰੱਖ ਸਕਾਂ।
ਖਹਿਰਾ ਸਾਹਿਬ, ਤੁਸੀਂ ਜਿਹੜਾ ਤਿਤਲੀਆਂ ਦੀ ਗੱਲ ਕੀਤੀ ਹੈ ਜੀ, ਆਪਣੀਆਂ ਤਿਤਲੀਆਂ ਗੁਲਾਬ ਦੇ ਫੁੱਲ ਤੇ ਜਾ ਰਹੀਆਂ ਨੇ, ਕਿਉਂ ਜਾ ਰਹੀਆਂ ਨੇ?
ਦੇਖੋ, ਗੱਲ ਇਹ ਆ ਕਿ ਇਹ ਇਸ ਵਕਤ ਇੱਕ ਤਿਤਲੀਆਂ ਦਾ ਫੁੱਲਾਂ ਤੇ ਬੈਠਣ ਦਾ ਮੌਸਮ ਆ, ਕਿਉਂਕਿ ਭਗਵੰਤ ਮਾਨ ਨੇ ਸ਼ੁਰੂ ਕੀਤਾ ਸੀ। ਪਹਿਲਾਂ ਤਾਂ ਇਹ ਇਹ ਦੱਸਣ ਕਿ ਇਹਨਾਂ ਦੀ ਜਿਹੜੀ ਰਿੰਕੂ ਤਿਤਲੀ ਸੀ, ਇੱਕ ਸਾਲ ਲੈ ਕੇ ਆਏ ਪਹਿਲਾਂ ਉਹਨੂੰ ਲੋਕ ਸਭਾ ਦੀ ਟਿਕਟ ਦਿੱਤੀ ਹੋਈ ਸੀਗੀ, ਉਹ ਟਿਕਟ ਸਮੇਤ ਹੀ ਕਮਲ ਦੇ ਫੁੱਲ ਤੇ ਚਲੇ ਗਿਆ। ਹੁਣ ਜਿਹੜੀਆਂ ਦੂਸਰੀਆਂ ਪਾਰਟੀਆਂ ਦੀ ਡਿਫੈਕਸ਼ਨਸ ਹੋ ਰਹੀਆਂ, ਇਹ ਤੁਸੀਂ ਅੱਛੀ ਤਰ੍ਹਾਂ ਸਮਝਦੇ ਆ। ਕੁਝ ਤਾਂ ਲੋਕਾਂ ਨੂੰ ਐਂ ਲੱਗਦਾ ਕਿ ਸਾਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ, ਉਹ ਜਾ ਰਹੇ ਨੇ। ਕੁਝ ਇਸ ਤਰ੍ਹਾਂ ਜਾ ਰਹੇ ਨੇ ਕਿ ਦਬਾ ਕੇ, ਪ੍ਰੈਸ਼ਰ ਸਰਕਾਰਾਂ ਦੇ ਬੜਾ ਹੈਗਾ ਵਾ। ਬੀਜੇਪੀ ਦੇ ਕੋਲ ਤੁਹਾਨੂੰ ਪਤਾ ਈਡੀ ਤੇ ਸੀਬੀਆਈ ਹੈ। ਜਿਹੜੇ ਬੰਦੇ ਵੱਡੇ ਵਪਾਰੀ ਨੇ, ਪੈਸੇ, ਉਹ ਤਾਂ ਟਿਕ ਹੀ ਨਹੀਂ ਸਕਦੇ। ਇਹ ਤਾਂ ਕੁਐਸਚਨ ਬੀਜੇਪੀ ਨੇ ਚੂਜ਼ ਕਰਨਾ ਕਿ ਤਿਤਲੀ ਕਿਹਨੂੰ ਬਣਾਉਣਾ, ਉਹ ਕਿਸੇ ਨੂੰ ਵੀ ਦੇਸ਼ ਵਿੱਚ ਤਿਤਲੀ ਬਣਾ ਸਕਦੇ। ਇਸ ਕਰਕੇ ਜਿਹੜੀ ਡਿਫੈਕਸ਼ਨ ਹੈ ਵਿਦਆਊਟ ਰੀਜ਼ਨ, ਮੈਂ ਇਹਨੂੰ ਕੰਡੈਮ ਕਰਦਾ। ਮੈਂ ਆਪਣੀ ਪਾਰਟੀ 'ਚ ਕਿਹਾ ਕਿ ਕਿਰਪਾ ਕਰਕੇ ਡਿਫੈਕਟਰਸ ਨੂੰ ਮਤ ਲਵੋ। ਇੱਕ ਕਦੇ ਬੀਜੇਪੀ ਦੇ ਨਾਲ ਗੱਲ ਚਲਾ ਰਹੇ ਸੀ, ਮੈਂ ਕਿਹਾ don't take them, ਤੁਸੀਂ ਆਪਣੇ ਬੰਦਿਆਂ ਨਾਲ ਲੜਾਈ ਲੜੋ ਨਾ ਜਿਹੜੇ ਤੁਹਾਡੇ ਨਾਲ ਪੁਰਾਣੇ ਲੜੇ ਚੱਲ ਰਹੇ ਨੇ, ਅਰਸੇ ਤੋਂ ਪਾਰਟੀ ਦਾ ਸਾਥ ਦਿੱਤਾ।
ਢੀਂਡਸਾ ਹੋਰਾਂ ਨੂੰ ਤੁਸੀਂ ਸੱਦਾ ਦਿੱਤਾ ਸੀ ਕਿ ਸਾਡੀ ਪਾਰਟੀ ਨਾਲ ਆਓ ਤੇ ਸਾਡੇ ਨਾਲ ਹੱਥ ਮਿਲਾਓ, ਤੇ ਕੋਈ ਗੱਲਬਾਤ ਹੋਈ ਕੋਈ ਕਿਸੇ?
ਸੱਦਾ ਤਾਂ ਸਾਡਾ ਹਾਲੇ ਵੀ ਬਰਕਰਾਰ ਹੈ, ਲੇਕਿਨ ਉਹਨਾਂ ਦੀ ਮਰਜ਼ੀ ਹੈਗੀ ਨਾ। ਸੋ ਮੈਂ ਸਮਝਦਾ ਕਿ ਪਰਮਿੰਦਰ ਦੇ ਨਾਲ ਬਹੁਤ ਧੱਕਾ ਹੋਇਆ ਵਾ। ਪਰਮਿੰਦਰ ਇੱਕ ਮੇਰਾ ਪਰਸਨਲੀ ਜਾਣਕਾਰ ਹੈ, ਪੁਰਾਣੇ ਜਾਣਦੇ ਦੋਸਤ ਆ, ਸ਼ਰੀਫ ਆਦਮੀ ਆ। ਇਹਦੇ ਚ ਸੁਖਬੀਰ ਦੀ ਹੇਠੀ ਹੋਈ ਆ, don't don't think ਕਿ ਪਰਮਿੰਦਰ ਦਾ ਹੇਠੀ ਹੋਈ ਆ। ਉਹ ਠੀਕ ਹੈ, ਉਹਨਾਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਨਹੀਂ ਦਿੱਤਾ, ਲੇਕਿਨ ਸੁਖਬੀਰ ਬਾਦਲ ਨੇ ਆਪਣਾ ਇੱਕ ਇੱਕ ਕਿਰਦਾਰ, ਉਹ ਕਿਰਦਾਰ ਪੇਸ਼ ਕੀਤਾ ਪੰਜਾਬ ਦੇ ਵਿੱਚ ਜਿਹਦੇ ਨਾਲ ਅੱਗੇ ਤੋਂ ਇਹਦੇ ਨਾਲ ਕੋਈ ਯਕੀਨ ਨਹੀਂ ਕਰੇਗਾ। ਢੀਂਡਸਾ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਆਏ, ਸ਼ਾਮਲ ਕਰਵਾਇਆ, ਆਪਣੀ ਗੋਦੀ 'ਚ ਬਿਠਾਇਆ ਤੇ ਮੁੜ ਕੇ ਗੋਦੀ 'ਚ ਬਿਠਾ ਕੇ ਮੁੜ ਕੇ ਉਹਨਾਂ ਦਾ ਸਿਆਸੀ ਕਤਲ ਕੀਤਾ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਇਹ ਤੋਂ ਪਹਿਲਾਂ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਤੈਨੂੰ ਸ਼ਾਮਲ ਕਰਾਉਣ ਤੋਂ ਪਹਿਲਾਂ ਕਹਿਣਾ ਚਾਹੀਦਾ ਸੀ ਕਿ ਅਸੀਂ ਤੁਹਾਨੂੰ ਟਿਕਟ ਨਹੀਂ ਦੇਣੀ, ਤੁਸੀਂ ਅਗਰ ਅਨਕੰਡੀਸ਼ਨਲ ਆਉਣਾ ਚਾਹੁੰਦੇ ਤੇ ਆ ਸਕਦੇ ਹੋ। ਸੋ ਮੇਰੀ ਹਮਦਰਦੀ ਉਹਨਾਂ ਦੇ ਨਾਲ।
Thank you.